ਸਰ, ਮੈਂ ਪਿੰਡ ਢਾਬਾ ਕੋਕਰੀਆਂ ਅਬੋਹਰ ਦੀ ਰਹਿਣ ਵਾਲੀ ਹਾਂ ਅਤੇ ਜੇ ਇੱਥੋਂ ਤੱਕ ਪਹੁੰਚਣ ਦੀ ਸਫ਼ਰ ਦੀ ਗੱਲ ਹੈ ਤਾਂ ਸਰ, ਮੈਂ ਆਪਣੀ ਪ੍ਰਾਇਮਰੀ ਐਜੂਕੇਸ਼ਨ ਆਪਣੇ ਪਿੰਡ ਤੋਂ ਹੀ ਕੀਤੀ, ਮਾਇਆ ਦੇਵੀ ਸਕੂਲ। ਉਸ ਤੋਂ ਬਾਅਦ ਮੈਂ ਐਡਮਿਸ਼ਨ ਲਿਆ। ਉਸ ਤੋਂ ਬਾਅਦ ਮੈਂ ਆਪਦੀ ਐਜੂਕੇਸ਼ਨ ਸ਼ਾਹ ਸਤਨਾਮ ਜੀ ਗਰਲਸ ਸਕੂਲ ਸਿਰਸਾ ਹਰਿਆਣਾ 'ਚ ਕੀਤੀ ਅਤੇ ਮੈਂ ਆਪਦੀ ਗ੍ਰੈਜੂਏਸ਼ਨ ਸ਼ਾਹ ਸਤਨਾਮ ਜੀ ਗਰਲਸ ਕਾਲਜ ਸਿਰਸਾ ਹਰਿਆਣਾ ਤੋਂ ਕੀਤੀ। ਉਸ ਤੋਂ ਬਾਅਦ ਮੈਂ ਆਪਦੀ ਮਾਸਟਰਸ ਕੀਤੀ ਸੀ ਐਮ ਐਸ ਸੀ ਜੀਓਗ੍ਰਾਫੀ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ। ਇੱਥੇ ਤੱਕ ਪਹੁੰਚਣ ਦੇ ਸਫ਼ਰ 'ਚ ਸਰ ਐਨ ਸੀ ਸੀ ਨੇ ਮੇਰਾ ਕਾਫੀ, ਐਨ ਸੀ ਸੀ ਦਾ ਬਹੁਤ ਵੱਡਾ ਰੋਲ ਰਿਹਾ, ਕਿਉਂਕਿ ਜਿਹੜੀ ਮੈਂ ਐਂਟਰੀ ਦੇ ਥਰੂ army 'ਚ ਗਈ, ਮੈਂ ਉਹ ਐਨ ਸੀ ਸੀ ਸਪੈਸ਼ਲ ਐਂਟਰੀ ਸੀ। ਉਹ ਮੈਂ ਆਪਦੀ ਗ੍ਰੈਜੂਏਸ਼ਨ ਦੇ ਦੌਰਾਨ ਸ਼ਾਹ ਸਤਨਾਮ ਜੀ ਗਰਲਸ ਕਾਲਜ ਸਿਰਸਾ ਹਰਿਆਣਾ ਤੋਂ ਕੀਤੀ।
ਕਾਫੀ ਔਖਾ ਰਿਹਾ ਸਫ਼ਰ ਜਿਹੜਾ?
ਸਰ, I would say ਔਖਾ ਨਹੀਂ, ਥੋੜ੍ਹਾ ਚੈਲੰਜਿੰਗ ਇਸ ਵਜ੍ਹਾ ਨਾਲ ਸੀ ਕਿਉਂਕਿ ਮੈਨੂੰ ਅੱਠ ਅਟੈਂਪਟ ਲੱਗ ਗਏ ਇੱਥੇ ਤੱਕ ਪਹੁੰਚਣ ਲਈ। ਇਸ ਤੋਂ ਪਹਿਲਾਂ ਵੀ ਸਿਲੈਕਸ਼ਨ ਹੋਣ ਦੇ ਬਾਵਜੂਦ ਨੰਬਰ ਆਫ ਵੈਕੈਂਸੀਜ਼ ਘੱਟ ਹੋਣ ਦੀ ਵਜ੍ਹਾ ਨਾਲ ਮੈਂ ਦੋ ਵਾਰ ਮੈਰਿਟ ਆਊਟ ਹੋਈ ਅਤੇ ਉਹੀ sir, number of vacancies for women cadets is very less. Because of that I had to undergo certain tests again and again, ਤਾਂ ਉਹ ਸਭ ਤੋਂ ਵੱਡਾ ਚੈਲੰਜ ਸੀ ਮੇਰੇ ਲਈ।
ਇਸ ਦੌਰਾਨ ਕਿਤੇ ਹੌਸਲਾ ਕਿਤੇ ਟੁੱਟਿਆ ਕਿ ਇੰਨੇ ਅਟੈਂਪਟਸ ਤੋਂ ਬਾਅਦ?
ਸਰ, ਮੇਰਾ ਵਿਜ਼ਨ ਕਲੀਅਰ ਸੀ ਕਿ ਮੈਂ ਇਹੀ army ਦੇ ਵਿੱਚ ਹੀ ਜਾਣਾ ਹੈ, even if it takes more attempts, but I still had this thing in my mind ਕਿ ਮੈਂ ਇੱਥੇ ਹੀ ਜਾਣਾ। ਤਾਂ ਮੈਨੂੰ ਵਿੱਚ ਵਿੱਚ ਕਦੇ ਕਦੇ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਬੁਰਾ ਲੱਗਦਾ ਸੀ ਕਿ ਇਸ ਵਾਰੀ ਵੀ ਨਹੀਂ ਹੋ ਪਾਇਆ, ਬਟ ਆਫਟਰ ਸਮ ਡੇਜ਼ ਮੈਂ ਐਨਾਲਾਈਜ਼ ਕਰਦੀ ਸੀ ਕਿ ਕਿੱਥੇ ਕਮੀ ਰਹੀ, ਤਾਂ ਉਹ ਚੀਜ਼ ਮੈਨੂੰ ਮੋਟੀਵੇਟ ਕਰਦੀ ਸੀ ਕਿ ਮੇਰੇ ਕੋਲ ਇੱਕ ਹੋਰ ਚਾਂਸ ਹੈ ਕਿ ਆਪਦੇ ਆਪ ਨੂੰ ਇੰਪਰੂਵ ਕਰਨ ਦਾ। ਤਾਂ ਮੈਨੂੰ ਉਸ ਚੀਜ਼ ਨੇ ਆਪਦੇ ਆਪ ਨੂੰ ਐਜ਼ ਅ ਪਰਸਨ ਵੀ ਇੰਪਰੂਵ ਕਰਨ 'ਚ ਕਾਫੀ ਹੈਲਪ ਕੀਤੀ।
army ਹੀ ਕਿਉਂ ਜੁਆਇਨ ਕੀਤੀ? ਸੁਪਨਾ ਕਿਉਂ ਦੇਖਿਆ ਕਿ army ਦੇ ਵਿੱਚ ਹੀ ਜਾਣਾ ਹੈਗਾ? ਕਿਉਂਕਿ ਲੜਕੀਆਂ ਵਾਸਤੇ ਤਾਂ ਮਤਲਬ ਹੋਰ ਓਪਰਚੁਨਿਟੀਜ਼ ਬਹੁਤ ਹੈਗੀਆਂ ਜੌਬਸ ਦੀਆਂ।
ਸਰ, ਇੱਕ ਤਾਂ ਇਹ ਬੈਰੀਅਰ ਬ੍ਰੇਕ ਕਰਨ ਵਾਲੀ ਗੱਲ ਹੈ ਵੀ ਜਿੱਥੇ ਇਹੀ ਸੁਸਾਇਟੀ 'ਚ ਮੈਂਟੈਲਿਟੀ ਹੈ ਕਿ ਵਿਮਨ ਲਈ ਬਹੁਤ ਘੱਟ ਜੋਬਸ ਨੇ, ਟੀਚਿੰਗ ਹੋ ਗਈ ਜਾਂ where they feel more safe, ਆਪਾਂ ਕਹਿ ਦਿੰਦੇ ਹਾਂ ਕਿ ਬੈਂਕਿੰਗ 'ਚ, ਬਟ ਇਹ ਫੀਲਡ ਮੇਰੇ ਏਰੀਆ ਦੇ ਵਿੱਚ ਹਲੇ ਅਨਐਕਸਪਲੋਰਡ ਹੈ, ਲੋਕਾਂ ਨੂੰ ਇੰਨਾ ਪਤਾ ਨਹੀਂ ਹੈ।
ਹੂੰ
ਅਤੇ ਜਦੋਂ ਮੈਂ ਐਨ ਸੀ ਸੀ ਜੁਆਇਨ ਕੀਤੀ ਸੀ, ਉੱਥੇ ਮੈਨੂੰ ਆਫਿਸਰਸ ਨਾਲ ਇੰਟਰੈਕਟ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਉੱਥੇ army ਦਾ ਲਾਈਫ ਸਟਾਈਲ ਦੇਖਿਆ, ਜਿਹਨੇ ਮੈਨੂੰ ਮੋਟੀਵੇਟ ਕੀਤਾ ਅਤੇ ਮੈਨੂੰ ਲੱਗਿਆ ਕਿ ਮੇਰੇ 'ਚ ਕੈਪੇਬਿਲਿਟੀਜ਼ ਹੈ, ਜੇ ਮੈਂ ਆਪਦੇ ਆਪ 'ਤੇ ਕੰਮ ਕਰਾਂ, ਮਿਹਨਤ ਕਰਾਂ, ਤਾਂ ਮੈਂ ਵੀ ਉੱਥੇ ਤੱਕ ਪਹੁੰਚ ਸਕਦੀ ਹਾਂ।
ਹੂੰ। ਦੇਸ਼ ਦੀ ਜਿਹੜੀ ਸੇਵਾ ਕਰਨ ਦਾ ਜਿਹੜਾ ਜਜ਼ਬਾ ਸੀਗਾ, ਇਹ ਕਿੱਥੋਂ ਫਿਰ ਮਿਲਿਆ? ਕਿ ਦੇਖ ਕੇ ਕਿ ਲੋਕ ਜਿਹੜੇ ਹੈ ਬਾਰਡਰਸ ਤੇ ਰਹਿੰਦੇ ਹੈ ਜਾਂ army ਕਿਸ ਤਰ੍ਹਾਂ ਦੇ ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ?
ਸਰ, ਮੈਂ ਬੋਲੂੰਗੀ ਕਿ ਐਨ ਸੀ ਸੀ ਮੇਰਾ ਫਸਟ ਜਿਹਨੇ ਮੈਨੂੰ ਸਪਾਰਕ ਦਿੱਤੀ ਅਤੇ ਉਸ ਤੋਂ ਬਾਅਦ ਜਿਹੜੀ ਚੀਜ਼ਾਂ ਨੇ ਐਡਿਡ ਮੋਟੀਵੇਸ਼ਨ ਦਾ ਕੰਮ ਕੀਤਾ, ਮੈਂ ਉਸ ਤੋਂ ਬਾਅਦ ਡਿਊਰਿੰਗ ਲੋਕਡਾਊਨ ਵੀ ਕਾਰਗਿਲ ਵਰਗੀਆਂ ਕਿਤਾਬਾਂ ਪੜ੍ਹੀਆਂ ਅਤੇ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ।
ਹੂੰ ਹੂੰ
ਇੱਕ ਬੁੱਕ ਮੈਂ ਰਚਨਾ ਬਿਸ਼ਟ ਰਾਵਤ ਦੀ ਪੜ੍ਹੀ ਸੀ, ਸ਼ੂਟ ਡਾਈ ਫਲਾਈ, ਜਿਹਦੇ ਵਿੱਚ army ਆਫਿਸਰਸ ਜਾਂ ਜਵਾਨਸ ਦੀਆਂ ਉਹਨਾਂ ਦੀ ਲਾਈਫ ਬਾਰੇ ਲਿਖਿਆ ਸੀ ਅਤੇ ਜਿਹਨੇ ਮੈਨੂੰ ਕਾਫੀ ਇੰਸਪਾਇਰ ਕੀਤਾ।
ਹੂੰ
ਮੈਂ ਕਹੂੰਗੀ ਇਹ ਸਭ ਚੀਜ਼ਾਂ ਨੇ ਇੱਕ ਐਡਿਡ ਮੋਟੀਵੇਸ਼ਨ ਦਾ ਕੰਮ ਕੀਤਾ, ਬਟ ਇਨੀਸ਼ੀਅਲ ਸਪਾਰਕ ਮੈਨੂੰ ਐਨ ਸੀ ਸੀ ਤੋਂ ਮਿਲੀ। ਉੱਥੇ ਜਦੋਂ ਮੈਂ ਐਨ ਸੀ ਸੀ ਦੇ ਕੈਂਪਸ ਲਗਾਏ, ਤਾਂ ਉੱਥੇ ਜਦੋਂ ਉਹਨਾਂ ਦਾ ਲਾਈਫ ਸਟਾਈਲ ਦੇਖਦੇ ਸੀ ਜਾਂ ਫਿਰ ਐਕਟਿਵ ਲਾਈਫ ਜਿਹਦੇ ਸਪੋਰਟਸ, ਬਾਕੀ ਪਰੇਡ ਵਗੈਰਾ ਇਨਕਲੂਡਡ ਸੀ, ਮੈਪ ਰੀਡਿੰਗ, ਅਤੇ ਉਹਨਾਂ ਚੀਜ਼ਾਂ ਤੋਂ ਮੈਨੂੰ ਕਾਫੀ I used to get intrigued ਕਿ ਇਹ ਚੀਜ਼ਾਂ ਕਾਫੀ ਲਾਈਫ 'ਚ ਹੈਲਪਫੁਲ ਰਹਿਣਗੀਆਂ ਜਾਂ ਮੈਨੂੰ ਵੀ ਆਪਦੇ ਆਪ ਨੂੰ ਇੱਕ ਐਕਟਿਵ ਲਾਈਫ ਸਟਾਈਲ ਰੱਖਣ 'ਚ ਹੈਲਪ ਕਰਨਗੀਆਂ, ਤਾਂ ਉਹਨਾਂ ਚੀਜ਼ਾਂ ਨੇ ਮੈਨੂੰ ਕਾਫੀ ਹੈਲਪ ਕੀਤੀ।
ਹੂੰ ਪੇਂਡੂ ਖੇਤਰ ਚੋਂ ਨਿਕਲ ਕੇ ਬੜਾ ਔਖਾ ਹੁੰਦਾ ਹੈ, ਲੜਕੀਆਂ ਦੇ ਅਕਸਰ ਹੀ ਜਿਹੜੇ ਸੁਪਨੇ ਜਿਹੜੇ ਹੈਗੇ ਉੱਥੋਂ ਤੱਕ ਹੀ ਰਹਿ ਜਾਂਦੇ, ਪਿੰਡਾਂ ਤੱਕ ਹੀ। ਕੀ ਕਹੋਗੇ?
ਸਰ, ਮੈਂ ਇਹਦੇ 'ਚ ਇਹ ਕਹੂੰਗੀ ਕਿ ਇਹਦੇ 'ਚ ਪੇਰੈਂਟਸ ਅਤੇ ਬੱਚਿਆਂ ਦੋਨਾਂ ਨੂੰ ਕੰਮ ਕਰਨ ਦੀ ਲੋੜ ਹੈ। ਮੈਂ ਨਹੀਂ ਕਹੂੰਗੀ ਕਿ ਇਹਨਾਂ 'ਚ ਸਿਰਫ ਪੇਰੈਂਟਸ ਦੀ ਗਲਤੀ ਹੈ ਜਾਂ ਫਿਰ ਸਿਰਫ ਉਹ ਕੁੜੀਆਂ ਦੀ ਗਲਤੀ ਹੈ। ਕੁੜੀਆਂ ਨੂੰ ਵੀ ਚਾਹੀਦਾ ਕਿ ਉਹ ਆਪਦੇ ਪੇਰੈਂਟਸ ਅੱਗੇ ਆਪਦੀ ਗੱਲ ਰੱਖਣ ਅਤੇ ਪੇਰੈਂਟਸ ਨੂੰ ਵੀ ਚਾਹੀਦਾ ਉਹਨਾਂ ਦੇ ਡਿਸੀਜਨ ਨੂੰ ਰਿਸਪੈਕਟ ਕਰਨ ਅਤੇ ਉਹਨਾਂ ਦੀ ਗੱਲ ਨੂੰ ਸੁਣਿਆ ਜਾਵੇ। ਅਤੇ ਜਦੋਂ ਇੱਕ ਕੁੜੀ ਨੂੰ ਅਪੋਰਚੁਨਿਟੀ ਮਿਲਦੀ ਹੈ ਸ਼ਹਿਰਾਂ 'ਚ ਪੜ੍ਹਨ ਦੀ, ਤਾਂ ਉਹਨਾਂ ਦਾ ਫਰਜ਼ ਬਣਦਾ ਕਿ ਆਪਦੇ ਪੇਰੈਂਟਸ ਨੂੰ ਵਧੀਆ ਰਿਜ਼ਲਟ ਦਿੱਤਾ ਜਾਵੇ, ਜੇ ਉਹਨਾਂ ਨੇ ਅਪੋਰਚੁਨਿਟੀ ਪ੍ਰੋਵਾਈਡ ਕੀਤੀ ਹੈ। ਅਤੇ ਦੂਜੀ ਗੱਲ, ਉਹ ਆਪਦੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਣ, especially the girls, those who belong to urban areas. Generally we feel that we are inferior comparatively, but we are not. It's just that we did not get the opportunity, but whenever you get the opportunity, it's your responsibility to grab that and to provide best of the results to your parents.
ਬਹੁਤ ਗਰਵ ਮਹਿਸੂਸ ਹੁੰਦਾ, ਬਹੁਤ ਮਾਣ ਮਹਿਸੂਸ ਹੁੰਦਾ। ਪਿੰਡ ਦੇ ਵਿੱਚੋਂ, ਏਰੀਏ ਦੇ ਵਿੱਚੋਂ ਪਹਿਲੀ ਫੌਜ ਦੇ ਵਿੱਚ ਅਫਸਰ ਬਣੀ ਹੈ ਬੇਟੀ, ਤਾਂ ਬਹੁਤ ਖੁਸ਼ੀ ਹੁੰਦੀ ਹੈ।
ਹੂੰ
ਪ੍ਰਸ਼ਾਸਨਿਕ ਸੇਵਾ ਦੇ ਵਿੱਚ, ਹੋਰ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਪੁਲਿਸ ਡਿਪਾਰਟਮੈਂਟ 'ਚ ਕਾਫੀ ਅਫਸਰ ਬਣੇ ਆ ਪਿੰਡ ਦੇ ਵਿੱਚੋਂ, ਲੇਕਿਨ ਇਸ ਲਾਈਨ 'ਤੇ ਇਹ ਪਹਿਲੀ ਬੱਚੀ ਗਈ ਹੈ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਸ਼ੁਕਰ ਤੇ ਵੈਸੇ ਤੁਹਾਡਾ ਕੰਮ ਜਿਹੜਾ ਹੈਗਾ ਖੇਤੀਬਾੜੀ ਦਾ, ਫਾਰਮਰ ਜਿਹੜੀ ਫੈਮਿਲੀ ਹੈਗੀ, ਤੇ ਲੱਗਦਾ ਕਿ ਮਤਲਬ ਫਾਰਮਰ ਫੈਮਿਲੀ ਦੇ ਵਿੱਚੋਂ ਜਾਂ ਪਿੰਡ ਦੇ ਪਿੰਡ ਦੇ ਵਿੱਚੋਂ ਨਿਕਲ ਕੇ ਇਸ ਮੁਕਾਮ ਤੱਕ ਜਿਹੜਾ ਪਹੁੰਚਣਾ ਵਾਕਈ ਆਪਣੇ ਆਪ 'ਚ ਜਿਹੜਾ ਹੈਗਾ ਇੱਕ ਬਹੁਤ ਵੱਡੀ ਉਪਲਬਧੀ ਹੈ।
ਜੀ। ਉਪਲਬਧੀ ਤਾਂ ਹੁੰਦੀ ਹੈ, ਲੇਕਿਨ ਕੁਝ ਹਾਸਲ ਕਰਨ ਲਈ ਕੁਝ ਖੋਣਾ ਵੀ ਪੈਂਦਾ, ਤਾਂ ਕੋਈ ਇਤਿਹਾਸ ਬਣਨ ਲਈ ਕੁਰਬਾਨੀਆਂ ਦੇਣੀਆਂ ਪੈਂਦੀਆਂ।
ਹੂੰ ਹੂੰ
ਤਾਂ ਇਹ ਦਿਲ ਦੇ ਵਿੱਚ ਇੱਛਾ ਸੀਗੀ ਵੀ ਜਿਹੜੇ ਲੋਕ ਉੱਥੇ ਫੌਜ ਦੇ ਬਾਰਡਰਾਂ 'ਤੇ ਖੜ੍ਹੇ ਰਾਤ ਨੂੰ ਜਾਗਦੇ, ਅਸੀਂ ਸੌਂਦੇ ਹਾਂ, ਤਾਂ ਆਪਾਂ ਵੀ ਕੋਈ ਨਾ ਬੱਚਾ, ਲੇਕਿਨ ਬੱਚੇ ਦੀ ਇੱਛਾ ਸੀ ਇਸ ਪਾਸੇ ਜਾਣਾ, ਤਾਂ ਹੋਰ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਗਈ ਫਿਰ ਤਾਂ।
ਹੂੰ ਹੂੰ ਲੜਕੀਆਂ ਬੜੀਆਂ ਘੱਟ ਹੈ, ਲੜਕੀਆਂ ਨੂੰ ਅਕਸਰ ਹੀ ਦੇਖਿਆ ਜਾਂਦਾ ਕਿ ਮਤਲਬ ਉਹਨਾਂ ਨੂੰ ਫੌਜ 'ਚ ਨਹੀਂ ਭੇਜਿਆ ਜਾਂਦਾ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ, ਲੜਕੀਆਂ ਨੂੰ ਇਸ ਪਾਸੇ, ਲੇਕਿਨ ਹਰ ਇੱਕ ਕੀ ਪਤਾ ਕਿੱਥੇ ਹੀਰਾ ਪਿਆ, ਉਹਨੂੰ ਤਰਾਸ਼ਣ ਦੀ ਲੋੜ ਹੁੰਦੀ ਹੈ। ਅਗਰ ਉਹਨੂੰ ਸਪੋਰਟ ਮਿਲੇ ਏਰੀਏ ਦੀ, ਮਾਂ ਪਿਓ ਦੀ, ਜਾਂ ਕੋਈ ਉੱਪਰੋਂ ਗੋਡ ਗਿਫਟਡ ਕੋਈ ਐਸਾ ਇਸ਼ਾਰਾ ਮਿਲੇ ਵੀ ਤੁਸੀਂ ਇਸ ਕਰ ਸਕਦੇ ਹੋ ਮੁਕਾਮ ਹਾਸਲ, ਤਾਂ ਹਾਸਲ ਹੋ ਸਕਦਾ, ਐਸੀ ਕੋਈ ਗੱਲ ਨਹੀਂ ਗੀ।
ਮਿਹਨਤ ਬਹੁਤ ਕੀਤੀ ਹੈ ਬੇਟੀ ਨੇ, ਮਿਹਨਤ ਤੁਹਾਡੀ ਵੀ ਲੱਗੀ ਹੋਣੀ ਹੈ, ਮਤਲਬ ਸੈਕਰੀਫਾਈਸ ਵੀ ਕਹਿ ਸਕਦੇ।
ਮਿਹਨਤ ਤਾਂ ਦੇਖੋ ਬਿਲਕੁਲ ਮਿਹਨਤ ਤਾਂ ਕਰਨੀ ਪੈਂਦੀ ਹੈ, ਮਿਹਨਤ ਬਿਨਾਂ ਤਾਂ, ਮਿਹਨਤ ਕਰੋਗੇ ਤਾਂ ਉੱਪਰ ਵਾਲਾ ਕਿਸਮਤ ਵੀ ਬਦਲਦਾ, ਦੇਖਿਆ ਤਾਂ ਆਪਣੇ ਸਾਡੇ ਸਾਹਮਣੇ ਹੈ।
ਹੂੰ ਹੂੰ
ਤਾਂ
ਹੂੰ ਖੁਸ਼ੀ ਹੁੰਦੀ ਹੈ ਸੀ।
ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਬਹੁਤ ਜ਼ਿਆਦਾ proud ਹੁੰਦਾ ਵੀ ਸਤਿਗੁਰ ਨੇ ਰਹਿਮਤ ਕੀਤੀ, ਸਾਥ ਮਿਲਿਆ ਦੋਸਤਾਂ ਦਾ, ਮਿੱਤਰਾਂ ਦਾ, ਪਿੰਡ ਦਾ, ਔਰ ਹੌਸਲਾ ਅਫਜ਼ਾਈ ਸਮੇਂ ਸਮੇਂ 'ਤੇ ਕਰਦੇ ਰਹੇ, ਪੁੱਛਦੇ ਰਹੇ, ਤਾਂ ਫਿਰ ਆਫਟਰ ਆਲ ਮੰਜ਼ਿਲ ਮਿਲ ਗਈ ਉਹ।
ਹੂੰ।
ਹੂੰ।
ਮਾਂ ਪਿਓ ਵਾਸਤੇ ਇਸ ਤੋਂ ਵੱਧ ਮਾਣ ਦੀ ਗੱਲ ਕੀ ਹੋ ਸਕਦੀ ਹੈ, ਜੇ ਬੇਟੀਆਂ ਦੇ ਅੱਗੇ ਵਧਣ ਕਰਕੇ, ਬੇਟੀਆਂ ਦੇ ਕਰਕੇ ਮਾਂ ਪਿਓ ਦਾ ਸਿਰ ਉੱਚਾ ਹੁੰਦਾ ਹੈ ਜਾਂ ਸਮਾਜ 'ਚ ਉਹਨਾਂ ਦੀ ਉਹਨਾਂ ਨੂੰ ਕੋਈ ਮਾਣ ਮਿਲਦਾ ਹੈ, ਤਾਂ ਇਸ ਤੋਂ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ।
ਹੂੰ। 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 ਜਦੋਂ ਤੁਸੀਂ ਉੱਥੇ ਗਏ, ਜਦੋਂ ਬਿਲਕੁਲ।
ਬੱਚਿਆਂ ਦੇ ਨਾਲ ਨਾਲ ਜਦੋਂ ਮਾਂ ਪਿਓ ਦੀ ਪਹਿਚਾਣ ਬਣਦੀ ਹੈ।
ਹੂੰ। ਜਦੋਂ ਤੁਸੀਂ ਉੱਥੇ ਗਏ, ਉੱਥੇ ਦੇਖਿਆ ਕਿ ਮਤਲਬ ਸਾਰੇ ਬੜੇ ਖੁਸ਼ ਹੋ ਖੁਸ਼ ਹੋ ਰਹੇ ਆ, ਤੇ ਕੀ ਲੱਗਿਆ ਉਦੋਂ?
ਬਹੁਤ ਖੁਸ਼ੀ ਹੋਈ ਜੀ, ਬਹੁਤ ਮਾਣ ਮਹਿਸੂਸ ਹੋਇਆ।
ਹੂੰ।
ਸਤਿਗੁਰ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਬੇਟੀ ਨੂੰ ਚੰਗੇ ਰਾਹ ਪਾਇਆ ਔਰ ਦੇਸ਼ ਦੀ ਸੇਵਾ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ।
ਹੂੰ। ਹੂੰ।
ਔਰ ਖੁਸ਼ੀ ਹੈ, ਇਹੀ ਚਾਹੁੰਦੇ ਹਾਂ ਵੀ ਬੱਚਾ ਤਨੋਂ ਮਨੋਂ ਧਨੋਂ ਪੂਰੀ ਦੇਸ਼ ਦੀ ਸੇਵਾ ਕਰੇ।
ਜੀ ਜੀ। ਲੱਗਦਾ ਨਹੀਂ ਕਿ ਮਤਲਬ ਮੁੰਡੇ ਕੁੜੀਆਂ ਦੇ ਵਿੱਚ ਅੱਜ ਵੀ ਜਿਹੜਾ ਫਰਕ ਮੰਨਿਆ ਜਾਂਦਾ ਕਿ ਨਹੀਂ ਆਹ ਮੁੰਡਾ ਹੈਗਾ, ਇਹ ਚਾਹੇ ਲੇਟ ਆਵੇ, ਕੁਛ ਹੋਵੇ, ਧੀਆਂ ਨੂੰ ਜਿਹੜਾ ਹੈਗਾ ਰੋਕਿਆ ਜਾਂਦਾ ਜਾਂ ਮਤਲਬ ਉਹਨਾਂ ਦੇ ਸੁਪਨੇ ਜਿਹੜੇ ਪੂਰੇ ਨਹੀਂ ਕਰਨ ਦੇ ਵਿੱਚ ਜਿਹੜਾ ਹੈਗਾ ਮਾਂ ਪਿਓ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ?
ਮਾਂ ਪਿਓ ਦਾ ਸਪੋਰਟ ਤਾਂ ਬਹੁਤ ਜ਼ਰੂਰੀ ਹੈ ਬ- ਬੇਟੀਆਂ ਲਈ ਤਾਂ ਖਾਸ ਕਰਕੇ।
ਹੂੰ, ਬਿਲਕੁਲ।
ਬੇਟਿਆਂ ਨੂੰ ਤਾਂ ਹਰ ਕੋਈ ਸਪੋਰਟ ਕਰਦਾ ਹੈ, ਪਰ ਮੈਨੂੰ ਖੁਸ਼ੀ ਹੈ ਵੀ ਇਸ ਪਰਿਵਾਰ ਵਿੱਚ ਅਸੀਂ ਜਿਹੜਾ ਹੈ ਬੇਟੇ ਬੇਟੀ ਨੂੰ ਬਰਾਬਰ ਸਪੋਰਟ ਕੀਤਾ।
ਹੂੰ।
ਨਾ ਹੀ ਤਾਂ ਬੇਟੇ 'ਤੇ ਕਦੇ ਆਪਦੀ ਇੱਛਾ ਥੋਪੀ ਹੈ, ਨਾ ਹੀ ਬੇਟੀ 'ਤੇ।
ਹੂੰ। ਹੂੰ।
ਜੋ ਉਹਨਾਂ ਦੇ ਦਿਲ ਦੀ ਇੱਛਾ ਹੈ, ਜਿੱਥੇ ਉਹ ਪੜ੍ਹਨਾ ਚਾਹਣ, ਜਿਵੇਂ ਉਹ ਕਰਨਾ ਚਾਹਣ, ਉਹਨਾਂ ਨੂੰ ਅਸੀਂ ਕਦੇ ਵੀ ਕੋਈ ਬੰਦਿਸ਼ ਨਹੀਂ ਲਗਾਈ ਉਹਨਾਂ 'ਤੇ ਵੀ ਤੁਸੀਂ ਇਸ ਤਰ੍ਹਾਂ ਨਹੀਂ ਤੇ ਇਸ ਤਰ੍ਹਾਂ ਕਰਨਾ ਹੈ, ਜਿਵੇਂ ਉਹਨਾਂ ਦਾ ਦਿਲ ਕਰੇ।
ਹੂੰ। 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 ਹੂੰ।
ਪਰ ਸਾਨੂੰ ਇਸ ਗੱਲ ਦਾ ਵੀ ਮਾਣ ਹੈ, ਬੱਚਿਆਂ ਨੇ ਕਦੇ ਵੀ ਇਸ ਗੱਲ ਦਾ ਨਜਾਇਜ਼ ਫਾਇਦਾ ਨਹੀਂ ਉਠਾਇਆ।
ਹੂੰ, ਬਿਲਕੁਲ।
ਉਹਨਾਂ ਨੇ ਅੱਜ ਸਾਡਾ ਮਾਣ ਵਧਾਇਆ ਹੈ।
ਹੂੰ।
ਸਾਨੂੰ ਇਸ ਗੱਲ ਬਿਲਕੁਲ
ਤੁਹਾਡਾ ਹੌਸਲਾ ਰਿਹਾ ਤੇ ਇਸੇ ਕਰਕੇ ਮੰਨਦੇ ਹੋ ਕਿ ਤੁਹਾਡਾ ਸਾਥ ਰਿਹਾ ਤੇ ਅੱਜ ਸਿਮਰਨ ਜਿਹੜੀ ਹੈ ਫੌਜ ਦੇ ਵਿੱਚ ਗਈ ਹੈ?
ਬਿਲਕੁਲ ਜੀ, ਮਾਂ ਪਿਓ ਨੇ ਸਾਥ ਦਿੱਤਾ, ਸਤਿਗੁਰੂ ਨੇ ਪੂਰਾ ਸਾਥ ਦਿੱਤਾ।
ਹੂੰ।
ਬੱਚਿਆਂ ਨੂੰ ਬਹੁਤ, ਬੇਟੀਆਂ ਨੂੰ ਤਾਂ ਖਾਸ ਕਰਕੇ ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ ਵੀ ਬੇਟੀਆਂ ਅੱਗੇ ਵਧਣ ਗੇਮਜ਼ ਵਿੱਚ, ਹਰੇਕ ਗੇਮ ਵਿੱਚ ਪਾਰਟੀਸਪੇਟ ਜਿਵੇਂ ਕਰਦੀ ਸੀ ਇਹ, ਤਾਂ ਕਦੇ ਜੇ ਇਹਨੂੰ ਹੁੰਦਾ ਵੀ ਸੀ ਬਈ ਮੈਂ ਇਹ ਨਹੀਂ ਕਰ ਪਾਵਾਂਗੀ, ਤਾਂ ਮੈਂ ਇਹਨੂੰ ਇਹੀ ਕਹਿੰਦੀ ਸੀ, ਬੇਟੇ ਹੌਸਲਾ ਨਹੀਂ ਛੱਡਣਾ, ਸਭ ਕੁਝ ਕਰ ਸਕੇਂਗੀ, ਹੌਸਲਾ ਰੱਖ, ਸਭ ਕੁਝ ਹੋਏਗਾ, ਦਿਲ ਨਹੀਂ ਛੱਡਣਾ।
ਹੂੰ। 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 ਬਿਲਕੁਲ ਬਿਲਕੁਲ, ਇਹ ਹੌਸਲੇ ਦਾ ਹੀ ਕਾਰਨ ਹੈ, ਮਤਲਬ ਨਤੀਜਾ ਹੈਗਾ ਕਿ ਅੱਜ ਜਿਹੜਾ ਹੈਗਾ ਸਿਮਰਨ ਜਿਹੜੀ ਹੈ ਲੈਫਟੀਨੈਂਟ ਬਣ ਗਈ।
ਬਿਲਕੁਲ ਬਿਲਕੁਲ।